ਕਰਕੇ ਜਾਮ ਕੀਤਾ ਹੈ ਕਿ ਰਾਤ 3 ਵਜੇ ਇੱਕ ਇਕੌਤੀ ਬਾਬਾਵਾ ਸ਼ਿਰ ਸਿੰਘ ਉਹਨੇ ਸਾਡੀਆਂ ਰਾਤ ਕਬਰਾਂ ਢਾਤੀਆਂ ਵਾਂ ਪਹਿਲੀ ਗੱਲ ਤੇ ਸ਼ਮਸ਼ਾਨਘਾਟ ਦਾ ਕੋਈ ਤਵਾਦਲਾ ਨਹੀਂ ਹੋ ਸਕਦਾ ਪਤਾ ਜਿਹੜਾ ਉਹਦੇ ਉੱਤੇ ਫੜ ਕੇ ਜ਼ਬਰੀ ਕਬਜ਼ਾ ਕਰ ਰਹੇ ਨੇ ਇਹ ਜਿਹੜਾ ਹੈ ਕਿ ਮਨਜ਼ੂਰ ਨਹੀਂ ਪਿੰਡ ਨੂੰ ਬਜ਼ੁਰਗ ਇੱਥੇ ਅਸੀਂ ਉਹਨਾਂ ਦੇ ਸੰਸਕਾਰ ਕੀਤੇ ਐ ਸਾਡਾ ਜਿਹੜਾ ਉਹ ਮੜੀਆਂ ਜਿਹੜੀਆਂ ਉਹ ਤਵਾਦਲਾ ਨਹੀਂ ਹੋਣਾ ਚਾਹੀਦਾ ਸਾਡਾ ਪਿੰਡ ਪੂਰਾ ਸਾਡੇ ਨਾਲ ਹੈ ਹੰਤੇ ਬਾਤ ਕੋਈ ਨੁਕਸਾਨ ਨਹੀਂ ਹੋਣਾ ਐਸਾ ਸਮਝਾ ਮੈਂ ਅਡਮ ਲੈਟਰ ਐ ਪ੍ਰਿੰਟ ਸਾਹਿਬ ਜੀ ਆਹ ਨੰਬਰ ਆਹੀਂ ਮੰਗ ਪੱਤਰ ਨਾਲ ਦਿੱਤਿਆ ਵੀ ਅਸੀਂ ਇਹ ਹਾਈਵੇ ਬਿਲਡ ਕਰਾਂਗੇ ਅਸੀਂ ਅਲਟਰਨੇਟ ਕਰਤਾ ਬਾਅਦ ਵਿੱਚ ਅੱਛਾ ਅੱਛਾ ਇਸ ਕਰਕੇ ਸਰ ਜੀ ਇਹਦਾ ਕੋਈ ਪ੍ਰਸ਼ਾਸਨ ਦਾ ਮਤਲਬ ਇੱਥੇ ਨਹੀਂ ਹੁੰਦਾ ਪਰ ਜਿਓ ਪਰ ਜਿਓ ਨਹੀਂ ਸਰ ਮੇਕਪ ਤੁਮ ਆ ਗਏ ਪਰ ਲੇਖ ਨਹੀਂ ਕਰਦੇ ਕੋਈ ਮਿਆਣਾ ਨਹੀਂ ਕਰਦੇ ਭਾਈ ਇਹ ਇਸ ਕਰਕੇ ਜਾਮ ਕੀਤਾ ਹੈ ਕਿ ਰਾਤ 3 ਵਜੇ ਇੱਕ ਖੌਤੀ ਬਾਬਾਵਾ ਸ਼ਰ ਸਿੰਘ ਉਹਨੇ ਸਾਡੀਆਂ ਰਾਤ ਕਬਰਾਂ ਢਾਤੀਆਂ ਵਾ ਸਮਝਾਨ ਘਾਟ ਦੱਸਾ ਵਾ ਜਦੋਂ ਕਿ ਅੱਜ ਤੋਂ 34 ਸਾਲ ਪਹਿਲਾਂ ਵੀ ਇਹਨੇ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਉਦੋਂ ਵੀ ਇੱਥੇ ਡੀਆਈਜੀ ਰੇਂਜ ਆਇਆ ਉਹਨੇ ਇਹਨੂੰ ਦਬਕਾ ਮਾਰਿਆ ਫੇਰ ਇਹ ਹਟਿਆ ਹੁਣ ਇਹ ਪਿੰਡ ਦੇ ਕੁਝ ਬਦਮਾਸ਼ ਗੁੰਡੇ ਬੰਦਿਆਂ ਨਾਲ ਰਲ ਕੇ ਇਹਨਾਂ ਮੜੀਆਂ ਨੂੰ ਵੇਚ ਦਿੱਤਾ ਗਿਆ ਉਹਨਾਂ ਦਾ ਕਿਹਾ ਜਾ ਰਿਹਾ ਕਿ ਪੰਚਾਇਤ ਵੱਲੋਂ ਤਬਾਦਲਾ ਕੀਤਾ ਗਿਆ ਵਾ ਤਬਾਦਲਾ ਕੋਈ ਨਹੀਂ ਕੀਤਾ ਗਿਆ ਤਿੰਨ ਬੰਦਿਆਂ ਨਾਲ ਕੋਈ ਤਬਾਦਲਾ ਨਹੀਂ ਹੁੰਦਾ ਇੱਥੇ ਪਿੰਡ ਦੀ ਸਾਰੀ ਸੰਗਤ ਆਈ ਹੈ ਐਟਮ ਇਹਦੇ ਵਿੱਚ ਨਗਰ ਤਬਾਦਲਾ ਪਹਿਲੀ ਗੱਲ ਤੇ ਸ਼ਮਸ਼ਾਨ ਘਾਟ ਦਾ ਕੋਈ ਤਬਾਦਲਾ ਨਹੀਂ ਹੋ ਸਕਦਾ ਕਿਉਂਕਿ ਜਿਹਦੇ ਨਾਲ ਤਬਾਦਲਾ ਕੀਤਾ ਉਹ 6 ਲੱਖ ਦੀ ਜਗ੍ਹਾ ਵਾ ਇਹ 60 ਲੱਖ ਦੀ ਜਗ੍ਹਾ ਵਾ 50-60 ਲੱਖ ਰੁਪਈਆ ਦੇ ਉੱਤੇ ਲੱਗਿਆ ਇਹ ਕਰਕੇ ਕੋਈ ਤਬਾਵਲਾ ਨਹੀਂ ਹੈ ਜੋ ਰਾਜਵਲੀ ਰਹਿ ਜੋ ਕੁਝ ਹੋਣਾ ਆ ਤੁਹਾਡੇ ਸਾਹਮਣੇ ਪਿੰਡ ਦੀ ਸੰਗਤ ਬੈਠੀ ਆ ਇਹਨਾਂ ਦੇ ਵਿਚਾਰ ਤੁਸੀਂ ਆਪੇ ਸੁਣ ਲਓ ਮਸਲਾ ਇਹ ਹੀ ਹੈ ਜੀ ਪੀ ਜਿਹੜਾ ਬਾਬਾ ਸ਼ੇਵਾ ਹੈ ਉਹ ਜ਼ਬਰਦਸਤੀ ਜਿਹੜਾ ਪਿੰਡ ਦੀਆਂ ਸ਼ਮਸ਼ਾਨ ਘਾਟ ਜਿਹੜਾ ਉਹ ਤੇ ਕਬਜਾ ਕਰਦਾ ਉਹਦੇ ਗੁੰਡੇ ਪਾਲੇ ਨੇ ਉਹ ਜਦੋਂ ਵੀ ਉਹਨੇ ਹੁਣ ਤੋਂ ਪਹਿਲਾਂ ਵੀ 3-4 ਵਾਰੀ ਉਹਨੇ ਕੋਸ਼ਿਸ਼ ਕੀਤੀ ਹੈ ਤੇ ਪਿੰਡ ਦੀ ਪੰਚਾਇਤ ਨੇ ਇੱਕ ਮਤਾ ਪਾ ਕੇ ਦਿੱਤਾ ਹੈ ਜਿਹਦਾ ਕਿ ਪ੍ਰੋਸੀਜਰਲ ਜਿਹੜਾ ਕਾਨੂੰਨੀ ਤੌਰ ਤੇ ਇਸ ਤਰ੍ਹਾਂ ਹੁੰਦਾ ਹੈ ਕਿ ਉਹ ਪਹਿਲਾਂ ਮਤਾ ਜਿਹੜਾ ਹੈ ਉਹ ਵੀਡੀਓ ਸਾਹਿਬ ਮਨਜ਼ੂਰ ਕਰਦੇ ਫਿਰ ਡੀਡੀਪੀਓ ਸਾਹਿਬ ਕਰਦੇ ਫਿਰ ਡੀਸੀ ਸਾਹਿਬ ਕਰਦੇ ਫਿਰ ਡਿਪਟੀ ਡਾਇਰੈਕਟਰ ਕਰਦੇ ਉਹਦੇ ਬਾਅਦ ਡਾਇਰੈਕਟਰ ਪੰਚਾਇਤੀ ਰਾਜ ਜਿਹੜੇ ਨੇ ਉਹ ਕਰਦੇ ਨੇ ਉਹਦੇ ਬਾਅਦ ਜਦੋਂ ਇਹ ਸਹਿਮਤੀ ਹੁੰਦੀ ਹੈ ਤੇ ਫਿਰ ਗਵਰਨਰ ਜਿਹੜੇ ਨੇ ਉਹ ਗਵਰਨਰ ਸਾਹਿਬ ਜਿਹੜੇ ਨੇ ਗਜ਼ਟ ਨੋਟੀਫਿਕੇਸ਼ਨ ਤਬਾਦਲੇ ਦਾ ਕਰਦੇ ਨੇ ਇਹਨਾਂ ਦੇ ਕੋਲ ਉਹ ਜਿਹੜਾ ਪੰਚਾਇਤ ਨੇ ਲਿਖ ਕੇ ਦਿੱਤਾ ਹੈ ਉਹ ਤਿੰਨ ਜਣੇ ਨੇ ਇੱਕ ਮਧੂਪਾਲਾ ਇੱਕ ਸੁਖਵਿੰਦਰ ਗੌਰ ਦੇ ਦਸਕਤ ਨੇ ਤੇ ਉਹਨਾਂ ਨੇ ਇਸੇ ਮਤਾ ਜਿਹੜਾ ਉਹਦੇ ਉੱਤੇ ਜ਼ਬਰੀ ਕਬਜ਼ਾ ਕਰ ਰਹੇ ਨੇ ਇਹ ਜਿਹੜਾ ਮਨਜ਼ੂਰ ਨਹੀਂ ਪਿੰਡ ਨੂੰ ਕਿਉਂਕਿ ਸਾਡੀਆਂ ਇੱਥੇ ਭਾਵਨਾਵਾਂ ਜੁੜੀਆਂ ਨੇ ਸਾਡੇ ਆਸਾਂ ਨੇ ਸਾਡੇ ਬਜ਼ੁਰਗ ਇੱਥੇ ਅਸੀਂ ਉਹਨਾਂ ਦੇ ਸਨਸਕਾਰ ਕੀਤੇ ਐ ਤੇ ਪਿੰਡ ਦਾ ਜਿਹੜਾ ਇਹ ਪ੍ਰਸ਼ਾਸਨ ਨੂੰ ਅਸੀਂ ਇਹ 2 ਮਹੀਨੇ ਤੋਂ ਸਾਊਂਡ ਕਰ ਰਹੇ ਆ ਕਿ ਤੁਸੀਂ ਸਾਡੀ ਮਦਦ ਕਰੋ ਤੇ ਇਹਨੂੰ ਜਵਰੀ ਜਿਹੜਾ ਕਬਜ਼ਾ ਹੋ ਰਿਹਾ ਹੈ ਇਹਨੂੰ ਤੁਸੀਂ ਰੋਕੋ ਤੇ ਇਹਦੇ ਵਿੱਚ ਪ੍ਰਸ਼ਾਸਨ ਨੇ ਇਹ ਵੀ ਕਿਹਾ ਕਿ ਜਾਨੀ ਹੋਰ ਮਾਲੀ ਨੁਕਸਾਨ ਦਾ ਅਗਰ ਕੋਈ ਹੁੰਦਾ ਵਾ ਖਰਚਾ ਤੇ ਪ੍ਰਸ਼ਾਸਨ ਜ਼ਿੰਮੇਵਾਰ ਹੋਏਗਾ ਪਰ ਕਿਸੇ ਨੇ ਸਾਡੀ ਸੁਣੀ ਨਹੀਂ ਤੇ ਰਾਤ ਉਹਨਾਂ ਨੇ ਪੂਰਾ ਦਾ ਪੂਰਾ ਚੁੱਕ ਕੇ ਸਾਰੇ ਸੀਟਿੰਗ ਅਰੇਂਜਮੈਂਟ ਚੰਗੀਠੇ ਢਾ ਕੇ ਸੀਟਾਂ ਸਭ ਢਾ ਕੇ ਇੰਟਰਲੌਕ ਇੰਟਰਲੌਕ ਟਾਈਲਾਂ ਵੀ ਤੋੜ ਕੇ ਤੇ ਉਹ ਸਾਰੀਆਂ ਉਹਨਾਂ ਨੇ ਉੱਥੇ ਸੁੱਟ ਦਿੱਤੀਆਂ ਨੇ ਤੇ ਹੁਣ ਪੂਰਾ ਬਿਲਕੁਲ ਪਲੇਨ ਕਰ ਦਿੱਤਾ ਜਿੱਦਾਂ ਕਿ ਉੱਥੇ ਅੰਗੀਠਾ ਸਭ ਹੁੰਦਾ ਨਹੀਂ ਅਸੀਂ ਇਹ ਚਾਹੁੰਦੇ ਆ ਕਿ ਸਾਡਾ ਜਿਹੜਾ ਉਹ ਮੜੀਆਂ ਜਿਹੜੀਆਂ ਉਹ ਤਵਾਦਲਾ ਨਹੀਂ ਹੋਣਾ ਚਾਹੀਦਾ ਸਾਡਾ ਪਿੰਡ ਪੂਰਾ ਸਾਡੇ ਨਾਲ ਹੈ ਪੂਰੀ ਪਿੰਡ ਦੀ ਸੰਗਤ ਲੱਗ ਕੇ ਨਾਲ ਹੈ ਅਸੀਂ ਉਹ ਸਾਡਾ ਸਸਕਾਰ ਜਿਹੜੇ ਸਾਡੇ ਬਜ਼ੁਰਗਾਂ ਦੇ ਇੱਥੇ ਹੀ ਹੋਣਗੇ ਤੇ ਅਸੀਂ ਬਿਲਕੁਲ ਬਦਲਣਾ ਨਹੀਂ ਚਾਹੁੰਦੇ ਕਿਸੇ ਵੀ ਕੀਮਤ ਦੇ ਉੱਤੇ ਅਸੀਂ ਇਹਦੇ ਤੇ ਕਬਜ਼ਾ ਨਹੀਂ ਹੁੰਦੇ ਆਗੇ ਤੇ ਜੇ ਜੋ ਵੀ ਗੜਬੜ ਹੋਈ ਜੇ ਕੋਈ ਜਾਣਲੀ ਮਾਨੀ ਨੁਕਸਾਨ ਹੋਇਆ ਤੇ ਪ੍ਰਸ਼ਾਸਨ ਜ਼ਿੰਮੇਵਾਰ ਹੋਏਗਾ ਬੈਠੇ ਆ ਜੀ ਸਾਡੀਆਂ ਮੜੀਆਂ ਜਿਹੜੀਆਂ ਨੇ ਜੱਦੀ ਪੁਰਖੀ ਆ ਇਹ ਢਾਈਆਂ ਢੀਆਂ ਨਹੀਂ ਟੌਣੀਆਂ ਚਾਹੀਦੀਆਂ ਸਾਡੇ ਵੱਡੇ ਵੱਡੇ ਦੇ ਇੱਥੇ ਹੋਏ ਸਨ ਇਥੋਂ ਚੁੱਕ ਕੇ ਮੜੀਆਂ ਹੁਣ ਇੱਧਰ ਗਈਆਂ ਨਹੀਂ ਉੱਧਰ ਕੋਈ ਪਿੰਡ ਨਹੀਂ ਮਾਨਦਾ ਹਾਂਜੀ ਤੇ ਅਸੀਂ ਇਹ ਮੰਗ ਕਰਨੇ ਕਿ ਸਾਡੀਆਂ ਮੜੀਆਂ ਜਿਹੜੀਆਂ ਇੱਥੇ ਕਿਹਦੇ ਵੱਲੋਂ ਢਾਈਆਂ ਗਈਆਂ ਤੇ ਕਿਹਦੇ ਵੱਲੋਂ ਕਰਜ਼ਾ ਕੀਤਾ ਗਿਆ ਇਹ ਜੀ ਹੁਣ ਸਭ ਨੂੰ ਪਤਾ ਹੀ ਆ ਪਿਆਣੇ ਜਣੇ ਜਿਹੜੇ 2-3 ਜਣੇ ਇਹਨਾਂ ਜਿਲ੍ਹਾਂ ਨੇ ਵੇਚੀਆਂ ਜਿੰਨਾ ਟਾਈਆਂ ਨੇ ਤੇ ਜਿੰਨਾ ਸੈਂਟੀ ਤੇ ਇਹ ਪਿੰਡ ਖੋਕਰ ਫੋਦੀਆਂ ਦੇ ਪੁਰਾਣੇ ਸਮਸ਼ਾਨ ਘਾਟ ਦੇ ਸੰਬੰਧ ਵਿੱਚ ਕੋਈ ਪੰਚਾਇਤ ਵੱਲੋਂ ਮਤਾ ਪਾ ਕੇ ਉਹਦੀ ਜਗ੍ਹਾ ਜਿਹੜੀ ਹੈ ਜ਼ਮੀਨ ਕਿਸੇ ਕੋਲ ਲੈ ਕੇ ਤੇ ਸਮਸ਼ਾਨ ਘਾਟ ਜਿਹੜਾ ਤਿਆਰ ਕਰਾਇਆ ਜਾ ਰਿਹਾ ਪਿੰਡ ਦੀ ਪਬਲਿਕ ਜਿਹੜੀ ਹੈ ਉਹਨਾਂ ਨੂੰ ਨਹੀਂ ਠੀਕ ਲੱਗਾ ਉਹਨਾਂ ਨੂੰ ਇਹ ਆ ਕਿ ਸਾਡਾ ਸਮਸ਼ਾਨ ਘਾਟ ਦਾ ਪੁਰਾਣਾ ਰਣਾ ਕਹੀਦਾ ਹੈ ਉਦੇ ਸਬੰਚਨਾਂ ਤਰਨਾ ਮਾਰਿਆ ਹੈ ਬਾਕੀ ਵੈਰੀਫਾਈ ਕਰ ਰਹੇ ਆ ਜੋ ਵੀ ਹਾਲਾਤ ਸਾਹਮਣੇ ਹੋਣਗੇ ਉਦੋਂ ਸਾਡੇ ਖਿਲਾਫ ਕਾਨੂੰਨੀ ਕਾਰਵਾਈ ਹੋਵੇਗੀ ਲੋਕਾਂ ਦਾ ਕਹਿਣਾ ਹੈ ਕਿ ਅਸੀਂ ਬਾਰ ਬਾਰ ਇਸ ਚੀਜ਼ ਨੂੰ ਲੈ ਕੇ ਡਿਪਟੀ ਕਮਿਸ਼ਨਰ ਐਸ ਡੀ ਐਮ ਸਾਹਿਬ ਤੇ ਐਸ ਐਸ ਪੀ ਸਾਹਿਬ ਦੇ ਦਫ਼ਤਰ ਤੱਕ ਵੀ ਆਪਣੀ ਆਵਾਜ਼ ਪਹੁੰਚਾਈ ਆ ਸਾਡੀ ਕਿਤੇ ਸੁਣਵਾਈ ਨਹੀਂ ਹੋਈ ਤੇ ਆਖਰਕਾਰ ਮਜਬੂਰੀ ਵਸ ਸਾਨੂੰ ਅੱਜ ਦਰਨਾ ਦੇਣਾ ਪਿਆ ਆਪਣੇ ਹੱਕ ਲੈਣ ਦੇ ਬਾਰੇ ਇਹਦੇ ਬਾਰੇ ਅਫਸਰਾਂ ਦੇ ਧਿਆਨ ਵਿੱਚ ਲੈਂਦਾ ਸਾਰਾ ਕੁਝ ਇਨਾਂ ਨੂੰ ਟੇਬਲਟਾ ਕਰਾ ਕੇ ਜੋ ਵੀ ਕਾਨੂੰਨ ਦੇ ਦਾਇਰੇ ਚ ਰਹਿ ਕੇ ਅਫਸਰਾਂ ਦੇ ਨਾਲ ਸੰਬੰਧ ਰੂਪੇਸ਼ ਕਰਾ ਕੇ ਜੋ ਵੀ ਹੋਊਗਾ ਬੰਦੀ ਕਾਨੂੰਨੀ ਕਾਰਵਾਈ ਤੁਹਾਡੇ ਵੱਲੋਂ ਕੀ ਹੋਣ ਦਾ ਕਿਹਾ ਜਾ ਰਿਹਾ ਤੇ ਇਹ ਕੋਈ ਕਹਿ ਰਹੇ ਇਹਨਾਂ ਨੂੰ ਮੈਂ ਵਿਸ਼ਵਾਸ ਦਵਾਉਂਦੇ ਆਂ ਕਿ ਜੋ ਕਾਨੂੰਨ ਦੇ ਦਾਇਰੇ ਚ ਰਹਿ ਕੇ ਜੋ ਵੀ ਹੋਊਗਾ ਉਹ ਆਪਾਂ ਕਰਾਵਾਂਗੇ ਤੇ ਧਰਨਾ ਜਿਹੜਾ ਇਹਨੂੰ ਖਤਮ ਕੀਤਾ ਜਾਵੇ ਬੰਦੇ ਨੇ ਧਰਨਾ ਖਤਮ ਹਾਂ ਕੁਝ ਕਾਂਡੇ ਨੇ ਸਲਾਹ ਕਾਂਡੇ ਨੇ ਕਮੇਟੀ ਇਹਨਾਂ ਦੀ ਵੀ ਹਾਂ ਉੱਥੇ ਆਪਾਂ ਵਿਚਾਰ ਕਰ ਰਹੇ ਨੇ ਤੇ ਕਰਵਾਦਨੇ